ਇਹ ਨਾਕਾ ਮਾਨਯੋਗ ਐਸਐਸਪੀ ਸਾਹਿਬ ਜੀ ਦੀਆਂ ਹਦਾਇਤਾਂ ਮੁਤਾਬਕ ਡੇਲੀ ਨਾਕਾਬੰਦੀ ਹੁੰਦੀ ਹੈ ਜੀ ਇਹ। ਤੇ ਅੱਜ ਜਿਹੜਾ ਥਾਣਾ ਸਦਰ ਚੌਂਕ ਦੇ ਵਿੱਚ ਨਾਕਾ ਲਾ ਕੇ ਜਿਹੜੇ ਚੈਕਿੰਗ ਕਰ ਰਹੇ ਆ ਟੂ ਵੀਲਰ ਦੀ ਤੇ ਜਿਹੜੀਆਂ ਕਾਰਾਂ ਆ ਰਹੀਆਂ ਨੇ, ਜਿਹੜੇ ਸ਼ੱਕੀ ਗੱਡੀਆਂ ਨੇ, ਉਹਨਾਂ ਦੀ ਪ੍ਰੋਪਰ ਚੈਕਿੰਗ ਹੋ ਰਹੀ ਆ। ਉਹਨਾਂ ਦਾ ਐਡਰੈਸ ਵੀ ਨੋਟ ਕਰ ਰਹੇ ਆ, ਕਿੱਥੋਂ ਆ ਰਹੇ, ਕਿੱਥੋਂ ਜਾ ਰਹੇ ਆ। ਜਿਹੜੇ ਕੋਈ ਕਾਨੂੰਨ ਦੀ ਉਲੰਘਣਾ ਕਰ ਰਿਹਾ, ਰੈੱਡ ਲਾਈਟ ਕ੍ਰਾਸ ਕਰ ਰਿਹਾ ਜਾਂ ਕੋਈ ਟ੍ਰਿਪਲ ਰਾਈਡਿੰਗ ਆ ਜਾਂ ਕੋਈ ਜੂਤ ਮਹਿਲ ਕਰਦਾ ਆ, ਉਹਦੇ ਚਲਾਨ ਕੱਟੇ ਜਾ ਰਹੇ ਆ ਜੀ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਜੀ?
ਮੈਂ ਇਹੋ ਬੇਨਤੀ ਕਰਨੀ ਚਾਹੂੰਗਾ ਵੀ ਕੋਈ ਜਿਹੜੀ ਆ ਟ੍ਰੈਫਿਕ ਰੂਲ ਦੀ ਉਲੰਘਣਾ ਨਾ ਕਰੋ। ਉਲੰਘਣਾ ਕਰਦਾ ਨੋਟਿਸ 'ਚ ਆ ਗਿਆ, ਬਿਲਕੁਲ ਨਹੀਂ ਬਖਸ਼ਿਆ ਜਾਊਗਾ। ਮਾਨਯੋਗ ਐਸਐਸਪੀ ਸਾਹਿਬ ਜੀ ਦੀ ਬਹੁਤ ਸਖਤ ਹਦਾਇਤ ਇਸ ਸੰਬੰਧ ਵਿੱਚ ਟ੍ਰਿਪਲ ਰਾਈਡਿੰਗ, ਕਾਲੀ ਜਾਲੀ ਵਾਲੀ ਗੱਡੀਆਂ ਜਿਹੜੀਆਂ ਲਾਈਆਂ ਨੇ, ਸੀਟ ਬੈਲਟ ਦੇ ਚਲਾਨ ਕਰ ਰਹੇ ਆ, ਟ੍ਰਿਪਲ ਰਾਈਡਿੰਗ ਦੇ ਕਰ ਰਹੇ ਆ, ਵਿਦਆਊਟ ਨੰਬਰ ਕਰ ਰਹੇ ਆ। ਤੇ ਮੈਂ ਇਹ ਬੇਨਤੀ ਕਰੂੰਗਾ, ਕੋਈ ਟ੍ਰੈਫਿਕ ਰੂਲ ਦੀ ਉਲੰਘਣਾ ਨਾ ਕਰੋ। ਸਾਡੇ ਨੋਟਿਸ 'ਚ ਆ ਕੇ ਬਿਲਕੁਲ ਨਹੀਂ ਬਖਸ਼ਿਆ ਜਾਊਗਾ।
ਜਿੱਦਾਂ ਅੱਗੇ ਦੁਸਹਿਰਾ ਵੀ ਆ ਰਿਹਾ ਹੈਗਾ, ਦੀਵਾਲੀ ਵੀ ਆ ਰਹੀ, ਤੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਜੀ?
ਮੈਂ ਇਹ ਅਪੀਲ ਕਰਨਾ ਚਾਹੂੰਗਾ, ਤਿਉਹਾਰ ਜਿਹੜਾ ਹੈ ਬੜੇ ਪਿਆਰ ਨਾਲ ਮਨਾਓ, ਇਹਦੇ ਵਿੱਚ ਕੋਈ ਵੀ ਉਲੰਘਣਾ ਨਾ ਕਰੋ, ਕਾਨੂੰਨ ਨੂੰ ਆਪਣੇ ਹੱਥ 'ਚ ਨਹੀਂ ਲੈਣਾ। ਬਿਲਕੁਲ ਜਿਹੜਾ ਆਪਣੀ ਸੇਫਟੀ ਨਾਲ ਚੱਲੋ, ਕਾਹਲੀ ਦੀ ਕਰਨੀ, ਹੈਲਮਟ ਪਾ ਕੇ ਚੱਲੋ, ਸੀਟ ਬੈਲਟ ਲਾ ਕੇ ਚੱਲੋ ਜੀ। ਹਾਂ, ਬੜਾ ਭੀੜ ਭੜੱਕੇ ਵਾਲੀ ਜਾਂ ਬਾਜ਼ਾਰਾਂ ਵਿੱਚ ਕੋਈ ਵੀ ਜਗ੍ਹਾ ਜਿੱਦਾਂ ਕੋਈ ਸ਼ੱਕੀ ਚੀਜ਼ ਆ, ਉਹਦੀ ਜਿਹੜੀ ਇਨਫੋਰਮੇਸ਼ਨ ਆ ਪੁਲਿਸ ਨੂੰ ਦਿਓ। ਕੋਈ ਡੱਬਾ ਆ, ਟਿਫਨ ਆ, ਕੋਈ ਲਵਾਰਸ ਗੱਡੀ ਖੜੀ ਆ, ਕੋਈ ਲਵਾਰਸ ਮੋਟਰਸਾਈਕਲ ਸਕੂਟਰ ਖੜਾ ਆ, ਉਹਦੀ ਇਮੀਡੀਏਟਲੀ ਜਿਹੜੀ ਆ ਸੂਚਨਾ ਪੁਲਿਸ ਨੂੰ ਦਿੱਤੀ ਜਾਵੇ।